ਇਸ ਦਿਨ ਦਾ ਇੰਤਜ਼ਾਰ ਹਰ ਇੱਕ ਕ੍ਰੀਏਟਰ ਨੂੰ ਹੁੰਦਾ ਹੈ ਜਦੋਂ YouTube ਤੇ 4000 ਵਾਚ ਟਾਈਮ ਤੇ 1000 ਸਬਸਕ੍ਰਾਈਬਰ ਪੂਰੇ ਹੋ ਜਾਂਦੇ ਨੇ ਤਾਂ ਚੈਨਲ ਡੈਸ਼ਬੋਰਡ 'ਚ ਅਪਲਾਈ ਨਾਓ ਦਾ ਆਪਸ਼ਨ ਆਉਂਦਾ ਹੈ, ਪਰ ਬਹੁਤ ਸਾਰੇ ਕ੍ਰੀਏਟਰ ਨੂੰ ਪਤਾ ਹੀ ਨਹੀਂ ਹੁੰਦਾ ਕਿ ਹੁਣ ਨੈਕਸਟ ਸਟੈਪ ਕਰਨਾ ਕੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਅਪਲਾਈ ਨਾਓ ਤੇ ਕਲਿੱਕ ਕਰਨਾ, ਕਿਹੜੇ ਟਰਮਸ ਐਕਸੈਪਟ ਕਰਨੀਆਂ ਨੇ, Google AdSense account ਕਿਵੇਂ ਜੁੜਦਾ ਤੇ ਰਿਵਿਊ ਕਿਵੇਂ ਜਾਂ ਕਿੰਨੇ ਦਿਨ 'ਚ ਹੁੰਦਾ ਹੈ। ਇੱਕ ਵੀ ਸਟੈਪ ਮਿਸ ਹੋਇਆ ਤਾਂ ਰਿਵਿਊ ਰਿਜੈਕਟ ਹੋ ਸਕਦਾ ਹੈ, ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਚਲੋ ਸ਼ੁਰੂ ਕਰੀਏ। ਤੁਸੀਂ ਆਪਣੇ YT studio ਨੂੰ ਓਪਨ ਕਰਨ ਤੋਂ ਬਾਅਦ ਅਰਨਿੰਗ ਵਾਲੇ ਸੈਕਸ਼ਨ ਤੇ ਓਕੇ ਕਰ ਲੈਣਾ ਹੈ। ਉਸ ਤੋਂ ਬਾਅਦ ਤੁਹਾਨੂੰ ਇਦਾਂ ਅਪਲਾਈ ਨਾਓ ਦਾ ਆਪਸ਼ਨ ਮਿਲੂਗਾ। ਅਪਲਾਈ ਨਾਓ ਦੇ ਆਪਸ਼ਨ ਤੇ ਤੁਸੀਂ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਇਦਾਂ ਤੁਹਾਡੇ ਸਾਹਮਣੇ 3 ਰਿਵਿਊ ਸੈਕਸ਼ਨ ਓਪਨ ਹੋ ਜਾਣਗੇ, ਫਰਸਟ, ਸੈਕਿੰਡ, ਥਰਡ। ਜਿਹੜਾ ਫਰਸਟ ਹੈ review based terms and condition ਦਾ, ਇਸ ਦੇ ਉੱਤੇ ਤੁਸੀਂ ਓਕੇ ਕਰਨਾ ਹੈ। ਸਟਾਰਟ ਤੇ ਓਕੇ ਕਰਕੇ ਤੁਹਾਡੇ ਸਾਹਮਣੇ ਇਦਾਂ ਦਾ ਇੰਟਰਫੇਸ ਆਵੇਗਾ। Then ਤੁਸੀਂ ਇਸ ਨੂੰ ਪਾਲਿਸੀਜ਼ ਨੇ ਤੁਸੀਂ ਰੀਡ ਵੀ ਕਰ ਸਕਦੇ ਹੋ, ਨਹੀਂ ਤਾਂ ਤੁਸੀਂ I accept then agree ਤੇ ਓਕੇ ਕਰਕੇ ਤੁਸੀਂ ਇਸ ਨੂੰ ਓਕੇ ਕਰ ਦਿੱਤਾ। ਓਕੇ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਫਸਟ ਤੁਹਾਡਾ ਓਪਨ ਹੋ ਜਾਵੇਗਾ। ਸੈਕਿੰਡ ਹੈ ਤੁਹਾਡਾ Google AdSense ਦਾ। Google AdSense ਨੂੰ ਤੁਸੀਂ ਦੇਖਣਾ ਆ, ਓਕੇ ਕਰਨਾ ਆ। ਓਕੇ ਕਰਨ ਤੋਂ ਬਾਅਦ ਇਸ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਆਪਸ਼ਨ ਮਿਲਣਗੇ, ਜਿਵੇਂ 3 ਆਪਸ਼ਨ ਮਿਲਣਗੇ। ਫਸਟ ਹੈ ਜੇਕਰ ਤੁਹਾਡੇ ਕੋਲ ਪਹਿਲਾਂ ਤੋਂ ਹੀ ਤੁਹਾਡਾ AdSense account ਹੈਗਾ। ਸੈਕਿੰਡ ਤੁਸੀਂ ਨਿਊ ਕ੍ਰੀਏਟ ਕਰਨਾ। ਜੇਕਰ ਤੁਹਾਡੇ ਕੋਲ ਪਹਿਲਾਂ ਤੋਂ ਹੀ AdSense account ਹੈਗਾ ਤਾਂ ਗਲਤੀ ਨਾਲ ਵੀ ਇਸ ਨੂੰ ਓਕੇ ਨਾ ਕਰਿਓ, ਕਿਉਂਕਿ ਜੇਕਰ ਤੁਸੀਂ ਕਰਦੇ ਹੋ ਤਾਂ ਫਿਰ ਤੁਹਾਡਾ ਚੈਨਲ ਰਿਜੈਕਟ ਵੀ ਹੋ ਸਕਦਾ ਹੈ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖ ਸਕਦੇ ਹੋ। ਹੁਣ ਮੇਰੇ ਕੋਲ ਨਹੀਂ ਹੈਗਾ, ਅਸੀਂ ਨਿਊ ਕ੍ਰੀਏਟ ਕਰਨਾ ਹਾਂ ਤੇ ਮੈਂ ਸੈਕਿੰਡ ਆਪਸ਼ਨ ਤੇ ਓਕੇ ਕਰੂੰਗਾ। ਇਸ ਨੂੰ ਓਕੇ ਕਰਨ ਤੋਂ ਬਾਅਦ then ਥੋੜਾ ਵੇਟ ਕਰਨ ਤੋਂ ਬਾਅਦ ਜਿੰਨੇ ਵੀ ਫੋਨ 'ਚ ਈਮੇਲਸ ਨੇ ਉਹ ਸਾਰੇ ਸ਼ੋ ਹੋ ਜਾਣਗੇ। ਇਸ ਗੱਲ ਦਾ ਹੋਰ ਮੈਂ ਤੁਹਾਨੂੰ ਦੱਸ ਦਵਾਂ, ਹਮੇਸ਼ਾ ਤੁਹਾਡਾ YouTube ਤੇ AdSense account ਦਾ ਮੇਲ ਅਲੱਗ ਹੀ ਤੁਸੀਂ ਬਣਾਓ, ਕਿਉਂਕਿ ਬਾਈ ਚਾਂਸ ਤੁਹਾਡੇ YouTube channel ਤੇ ਕੋਈ ਹੈਕ ਹੋ ਜਾਵੇ, ਕੋਈ ਵੀ ਪ੍ਰੋਬਲਮ ਆ ਜਾਵੇ ਤਾਂ ਤੁਹਾਡਾ AdSense account safe ਰਹੇਗਾ। ਇਸ ਲਈ ਤੁਸੀਂ ਨਿਊ ਮੇਲ ਹੀ ਕ੍ਰੀਏਟ ਕਰਕੇ ਆਪਣਾ AdSense account ਜੋੜਨਾ ਹੈ, ਤੁਹਾਡਾ ਘੱਟੋ ਘੱਟ ਅਰਨਿੰਗ ਤੇ ਕੋਈ ਅਸਰ ਨਾ ਪਵੇ। Then ਮੈਂ ਪਹਿਲਾਂ ਤੋਂ ਹੀ ਮੇਲ ਬਣਾਈ ਹੋਈ ਸੀ, ਨਿਊ ਮੇਲ ਜਨਰੇਟ ਕੀਤੀ ਸੀ, ਉਸ ਤੇ ਮੈਂ ਓਕੇ ਕਰਕੇ ਨੈਕਸਟ ਕਰ ਦੇਣਾ ਆ। ਹੁਣ ਇੱਥੇ ਕੰਟਰੀ ਸਿਲੈਕਟ ਕਰਨੀ ਆ, ਫਿਰ then sign out ਕਰ ਲੈਣਾ। ਇਸ ਗੱਲ ਦਾ ਧਿਆਨ ਰੱਖਿਓ ਕਿਉਂਕਿ ਇਹ ਬਹੁਤ ਜ਼ਰੂਰੀ ਆ, ਐਡਰੈਸ ਧਿਆਨ ਨਾਲ ਫਿਲ ਕਰਨਾ ਹੈ। ਜੇਕਰ ਤੁਸੀਂ ਗਲਤੀ ਨਾਲ ਵੀ ਐਡਰੈਸ ਗਲਤ ਕਰਦੇ ਹੋ ਤਾਂ ਤੁਹਾਡਾ AdSense ਜਿਹੜਾ ਪਿੰਨ ਹੈ ਉਹ ਗਲਤ ਜਨਰੇਟ ਹੋ ਜਾਵੇਗਾ ਤੇ ਬਹੁਤ ਮੁਸ਼ਕਿਲ ਹੋਣੀ ਹੈ ਇਸ ਚੀਜ਼ ਤੇ ਤੁਹਾਨੂੰ। ਫਰਸਟ ਹੈ ਜਿਹੜਾ ਤੁਹਾਡਾ ਤੁਸੀਂ ਦੇਖੋਗੇ ਅਕਾਊਂਟ ਟਾਈਪ ਦਾ ਇੰਡੀਵਿਜੂਅਲ ਹੀ ਰੱਖਣਾ ਆ। Then ਨੀਚੇ ਤੁਹਾਡਾ ਨੇਮਸ ਆਊਗਾ, ਫਿਰ ਉਸ ਤੋਂ ਬਾਅਦ ਐਡਰੈਸ 1 ਤੇ ਐਡਰੈਸ ਲਾਈਨ 2, ਇੱਥੇ ਤੁਹਾਡਾ ਸੇਮ ਹੀ ਐਡਰੈਸ ਆਉਣਾ ਆ ਦੋਨਾਂ ਦੇ ਵਿੱਚ। ਇੱਥੇ ਧਿਆਨ ਨਾਲ ਤੁਸੀਂ ਐਡਰੈਸ ਆਪਣਾ ਫਿਲ ਕਰਨ ਤੋਂ ਬਾਅਦ ਟਾਊਨ ਸਿਟੀ ਦਾ ਆਪਸ਼ਨ ਮਿਲਦਾ ਆ। ਫਿਰ ਇੱਥੇ ਪੋਸਟ ਕੋਡ ਆ, ਇਹਦੇ ਵਿੱਚ ਕਾਫੀ ਕਨਫਿਊਜ਼ ਹੁੰਦੇ ਨੇ ਬਹੁਤ ਸਾਰੇ ਕ੍ਰੀਏਟਰ। ਇੱਥੇ ਪਿੰਨ ਕੋਡ ਫਿਲ ਕਰਨਾ ਆ, ਤੁਸੀਂ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ। ਫਿਰ then state, ਫਿਰ ਆਪਸ਼ਨ ਮਿਲਦਾ ਤੁਹਾਨੂੰ ਫੋਨ ਨੰਬਰ ਦਾ। ਇਹ ਮੈਂਡੇਟਰੀ ਨਹੀਂ ਹੁੰਦਾ, ਤੁਸੀਂ ਚਾਹੋ ਤਾਂ ਫਿਲ ਕਰ ਸਕਦੇ ਹੋ, ਬਟ ਮੈਂ ਫਿਲ ਕਰੂੰਗਾ ਤੇ ਦੇਖਦੇ ਹਾਂ ਕੀ ਆਪਸ਼ਨ ਸਾਡੇ ਕੋਲ ਓਪਨ ਹੁੰਦਾ ਆ। ਹੁਣ ਨੈਕਸਟ ਕਰਨ ਤੋਂ ਬਾਅਦ ਇੱਥੇ ਮੈਨੂੰ ਮੋਬਾਈਲ ਨੰਬਰ ਆਪਣਾ ਐਡ ਕਰਨ ਦਾ ਆਪਸ਼ਨ ਇਹਨਾਂ ਨੇ ਦਿੱਤਾ ਆ। ਮੈਂ ਇੱਥੇ ਆਪਣਾ ਮੋਬਾਈਲ ਨੰਬਰ ਐਡ ਕਰਕੇ then next ਕਰਦਾ ਨੈਕਸਟ ਕਰਨ ਤੋਂ ਬਾਅਦ ਮੈਨੂੰ ਇੱਥੇ 4 ਡਿਜਿਟ ਕੋਡ ਮਿਲੂਗਾ, ਜਿਹੜਾ ਟੈਕਸਟ ਮੈਸੇਜ ਤੋਂ ਵੀ ਮੰਗਵਾ ਸਕਦੇ ਹੋ, ਕਾਲ ਤੋਂ ਵੀ। ਮੈਂ ਟੈਕਸਟ ਕਰ ਲੈਣਾ ਇੱਥੇ ਸਿਲੈਕਟ, ਤੇ ਉਸ ਤੋਂ ਬਾਅਦ ਮੈਂ ਫਿਲ ਕਰਕੇ ਤੇ ਇੱਥੇ ਨੀਚੇ ਸਬਮਿਟ ਤੇ ਓਕੇ ਕਰ ਦੇਣਾ ਹੈ। ਸਬਮਿਟ ਤੇ ਇੱਥੇ ਵੇਟ ਕਰਨਾ। ਤੁਸੀਂ ਕਦੇ ਵੀ ਇਹ ਰੀਡਾਇਲ ਦਾ ਆਪਸ਼ਨ ਜਿਹੜਾ ਮਿਲਦਾ, ਇਹਨੂੰ ਕਲਿੱਕ ਨਹੀਂ ਕਰਨਾ, ਕਿਉਂਕਿ ਇਹ ਤੁਹਾਨੂੰ ਆਪਣੇ ਆਪ ਹੀ ਉੱਥੇ ਪਹੁੰਚਾ ਦੇਵੇਗਾ। ਤੇ ਉਸ ਤੋਂ ਬਾਅਦ then ਤੁਹਾਡਾ ਇਹ ਵਾਲਾ ਵੀ ਇਨ ਪ੍ਰੋਸੈਸ ਚਲਿਆ ਜਾਊਗਾ। ਹੁਣ ਵੇਟ ਕਰਨਾ ਪੈਣਾ ਤੁਹਾਡਾ ਕਿੰਨੇ ਦਿਨ ਚ ਰਿਵਿਊ ਹੋ ਕੇ ਇਹ ਚੀਜ਼ ਹੁੰਦੀ ਆ। ਇਸ ਤੋਂ ਬਾਅਦ then wait ਕਰਨਾ, 5-6 ਦਿਨ ਵੀ ਲੱਗ ਸਕਦੇ ਨੇ। ਉਸ ਤੋਂ ਬਾਅਦ ਆਪਣੇ ਆਪ ਹੀ ਤੁਹਾਡਾ YouTube partner programme ਦਾ ਅਰਨਿੰਗ ਦਾ ਸੈਕਸ਼ਨ ਹਿੱਸਾ ਬਣ ਜਾਓਗੇ ਤੁਸੀਂ, ਇਸ ਦੇ ਵਿੱਚ ਇਹ ਚੀਜ਼ ਆਉਂਦੀ ਆ। ਸੋ ਦੋਸਤੋ, ਇਦਾਂ ਦੀ ਕੋਈ ਆਪਸ਼ਨ ਨਹੀਂ ਸੀ, ਬਟ ਤੁਸੀਂ ਹਮੇਸ਼ਾ ਇਹਨਾਂ ਗੱਲਾਂ ਦਾ ਧਿਆਨ ਰੱਖਣਾ, ਆਪਣੇ ਚੈਨਲ ਤੇ ਕੋਈ ਵੀ ਰੀਯੂਜ਼ਡ ਕੰਟੈਂਟ ਨਹੀਂ ਦੂਜਿਆਂ ਦਾ ਯੂਜ਼ ਕਰਕੇ ਪਾਣਾ, ਕਿਉਂਕਿ ਨਹੀਂ ਰਿਜੈਕਸ਼ਨ ਆਊਗੀ। ਆਪਣਾ ਖੁਦ ਦਾ ਕੰਟੈਂਟ ਬਣਾਓ ਤੇ ਤੁਸੀਂ ਵੀ YouTube ਨਾਲ ਜੁੜੋ ਤੇ ਅਰਨਿੰਗ ਕਰੋ। ਸੋ ਇਦਾਂ ਦੀ ਵੀਡੀਓਜ਼ ਲਈ, ਇਨਫੋਰਮੇਸ਼ਨ ਲਈ, ਤੁਹਾਡਾ ਆਪਣਾ ਚੈਨਲ ਗਰੋ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੁਹਾਨੂੰ ਕਿਤੇ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ YouTube ਦੇ ਰਿਲੇਟਡ, ਤੁਸੀਂ ਸਾਨੂੰ then comment ਕਰਕੇ ਪੁੱਛ ਸਕਦੇ ਹੋ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ ਦੋਸਤੋ।